ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆਓ ਅੱਜ ਆਪਾਂ ਤੁਹਾਨੂੰ ਲੈ ਕੇ ਚੱਲਦੇ ਹਾਂ ਰੰਡਿਆਲੇ ਪਿੰਡ, ਜੋ ਕਿ ਬਾਈ ਰਾਜਵਿੰਦਰ ਸਿੰਘ ਰੰਡਿਆਲਾ ਜੀ ਨੇ, ਉਹਨਾਂ ਦੇ ਚਾਚਾ ਜੀ ਦੇ ਘਰ ਚੱਲੇ ਹਾਂ ਜੀ ਆਪਾਂ। ਆਓ ਆਪਾਂ ਹੁਣ ਅੱਗੇ ਵੱਲ ਵਧਦੇ ਹਾਂ ਅਤੇ ਤੁਹਾਨੂੰ ਰਸਤੇ ਵਿੱਚ ਸਾਰਾ ਵਿਊ ਦਿਖਾਉਣੇ ਆ। ਆਪਾਂ ਹੁਣ ਮੋਗੇ ਦੇ ਨੀਅਰ ਪਹੁੰਚ ਚੁੱਕੇ ਅਤੇ ਮੋਗੇ ਪਹੁੰਚ ਚੁੱਕੇ, ਜਿੱਥੇ ਕਿ ਟਰੈਕਟਰਾਂ ਦੀ ਮੰਡੀ ਲੱਗਦੀ ਹੈ। ਇਸ ਜਗ੍ਹਾ ਦੇ ਉੱਤੇ ਐਤਵਾਰ ਨੂੰ ਬਹੁਤ ਵੱਡੀ ਭਾਰੀ ਮੰਡੀ ਲੱਗਦੀ ਆ ਮੋਗੇ ਦੇ ਵਿੱਚ ਟਰੈਕਟਰਾਂ ਦੀ। ਆਪਾਂ ਹੁਣ ਪਹੁੰਚ ਗਏ ਸੀਗੇ ਜੀ ਰੰਡਿਆਲੇ ਪਿੰਡ ਅਤੇ ਆਪਾਂ ਹੁਣ ਤੁਹਾਨੂੰ ਹਵੇਲੀ ਵੱਲ ਲੈ ਕੇ ਚੱਲਦੇ ਹਾਂ, ਜੋ ਕਿ ਆਪਣੀ ਐਗਜ਼ੈਕਟ ਲੋਕੇਸ਼ਨ ਹੈ, ਜਿੱਥੇ ਕਿ ਹਵੇਲੀ ਤਿਆਰ ਹੋ ਰਹੀ ਆ ਬਹੁਤ ਸੋਹਣੇ ਤਰੀਕੇ ਦੇ ਨਾਲ। ਸਾਹਮਣੇ ਤੁਸੀਂ ਜਹਾਜ਼ ਦੇਖ ਸਕਦੇ ਹੋ, ਏਅਰ ਇੰਡੀਆ ਦਾ ਜਹਾਜ਼ ਬਾਈ ਆ ਉਹਨਾਂ ਨੇ ਚੜ੍ਹਾਇਆ ਜੀ ਟੈਂਕੀ ਦੇ ਉੱਪਰ, ਅਤੇ ਇਹ ਸਾਰੀ ਹਵੇਲੀ ਵਿੱਚ ਆਪਣਾ ਮਟੀਰੀਅਲ ਲੱਗਣਾ, ਰੈਨੋਵੇਟ ਕਰ ਰਹੇ ਹਾਂ ਬਹੁਤ ਚੰਗੇ ਤਰੀਕੇ ਦੇ ਨਾਲ। ਇੱਥੇ ਪਹਿਲਾਂ ਜੰਗਲਾ ਆਪਣੇ ਲੋਹੇ ਦਾ ਲੱਗਿਆ ਹੋਇਆ ਸੀਗਾ, ਜੋ ਕਿ ਸਾਰਾ ਰਿਮੂਵ ਕਰਕੇ ਇੱਥੇ ਆਪਣਾ ਮਟੀਰੀਅਲ ਇੰਸਟਾਲ ਕਰਨਾ ਹੈ ਜੀ। ਦੇਖੋ ਤੁਸੀਂ, ਬਹੁਤ ਸੋਹਣੀ ਇਹਦੀ ਲੁੱਕ ਬਣ ਕੇ ਆਉਣੀ ਆ ਜਦੋਂ ਇਹਦੀ ਫਾਈਨਲ ਲੁੱਕ ਆਉਣੀ ਆ। ਅਤੇ ਗੱਡੀ ਆਪਣੀ ਬੈਕ ਲੱਗ ਰਹੀ ਆ, ਇਹਦੇ ਵਿੱਚੋਂ ਸਾਰਾ ਮਟੀਰੀਅਲ ਅਨਲੋਡ ਹੋਣਾ। ਤੁਹਾਨੂੰ ਇਕੱਲਾ ਇਕੱਲਾ ਸਟੈਪ ਦਿਖਾਉਣੇ ਆ ਕਿ ਕਿਹੜੇ ਤਰੀਕੇ ਦੇ ਨਾਲ ਪੈਕਿੰਗ ਕੀਤੀ ਹੋਈ ਆ, ਕਿਉਂਕਿ ਕੋਰਾਂ ਦਾ ਮੇਨ ਮਕਸਦ ਹੁੰਦਾ ਜੀ ਕਿ ਕੋਈ ਕੋਰ ਬਹੁਤ ਬਰੀਕੀ ਦੇ ਨਾਲ ਆਪਾਂ ਪੈਕਿੰਗ ਕਰਦੇ ਹਾਂ ਕਿ ਰਸਤੇ ਦੇ ਵਿੱਚ ਕੋਈ ਪ੍ਰੋਬਲਮ ਨਾ ਆਵੇ, ਜੋ ਕਿ ਸਭ ਨੂੰ ਤੁਸੀਂ ਦੇਖੀ ਆਪਣੀ ਵੀਡੀਓ ਦੇ ਰਾਹੀਂ ਰਸਤੇ ਦੇ ਵਿੱਚ ਕਿ ਕਿੰਨੇ ਵਧੀਆ ਤਰੀਕੇ ਦੇ ਨਾਲ, ਅਤੇ ਆਪਾਂ ਨੂੰ ਬਹੁਤ ਸਲੋਅ ਸਪੀਡ ਦੇ ਨਾਲ ਲੈ ਕੇ ਆਉਣਾ ਪੈਂਦਾ। ਅਤੇ ਹੁਣ ਗੱਡੀ ਨੂੰ ਖੋਲ੍ਹਦੇ ਹਾਂ ਜੀ ਅਤੇ ਤੁਹਾਨੂੰ ਦਿਖਾਉਣੇ ਪੈਕਿੰਗ ਕੀਤੀ ਹੋਈ। ਸਾਹਮਣੇ ਤੁਸੀਂ ਦੇਖੋ ਬਰੈਕਟਸ ਲਹਿ ਰਹੇ ਨੇ ਅਤੇ ਇੱਧਰ ਦੇਖੋ ਬਰੈਕਟਸ ਪਏ ਨੇ, ਜੋ ਕਿ ਵੱਧ ਰਹੇ ਦੇ ਨੀਚੇ ਲੱਗਦੇ ਆ ਜੀ। ਉਹ ਸਾਹਮਣੇ ਜੋ ਵੱਧ ਰਹੇ ਤੁਹਾਨੂੰ ਦਿਖ ਰਹੇ ਨੇ, ਇਹਦੇ ਨੀਚੇ ਲੱਗਣੇ ਆ। ਇਹਦੇ ਵਿੱਚ ਜਾਲੀ ਆਈ ਆ, ਝਰੋਖੇ ਆਏ ਨੇ। ਦੇਖੋ ਤੁਸੀਂ ਕਿੰਨੇ ਵਧੀਆ ਤਰੀਕੇ ਦੇ ਨਾਲ ਪੈਕਿੰਗ ਕੀਤੀ ਹੋਈ ਆ। ਜਾਲੀ ਦੇਖੋ, ਜਾਲੀ ਇਕੱਲਾ ਬੰਦਾ ਤਾਂ ਚੱਕ ਹੀ ਨਹੀਂ ਸਕਦਾ, ਇੰਨੀ ਕੁ ਹੈਵੀ ਜਾਲੀ ਬਣਾਈ ਆ। ਅਤੇ ਹੁਣ ਝਰੋਖੇ ਲਾਹ ਰਹੇ ਨੇ ਆਪਣੇ, ਜੋ ਕਿ ਆਪਣੇ ਬਾਈ ਮਿਸਤਰੀ ਹੋਰੀ ਲੱਗ ਰਹੇ ਨੇ ਉੱਥੇ। ਦੇਖੋ ਤੁਸੀਂ, ਬਹੁਤ ਵਧੀਆ ਤਰੀਕੇ ਦੇ ਨਾਲ ਆਪਾਂ ਇਹਦੀ ਪੈਕਿੰਗ ਕੀਤੀ ਹੋਈ ਆ। ਹਾਂਜੀ ਦੋਸਤੋ, ਇਹ ਜੋ ਸਾਰੀ ਤੁਸੀਂ ਵੀਡੀਓ ਦੇ ਵਿੱਚ ਦੇਖਿਆ ਆਪਣਾ ਹੋਮ ਡਿਲੀਵਰੀ ਕਰਨ ਦਾ ਕੀ ਮਕਸਦ ਹੁੰਦਾ ਅਤੇ ਆਪਣਾ ਇਕੱਲਾ ਇਕੱਲਾ ਮਟੀਰੀਅਲ ਤੁਸੀਂ ਇਸ ਵੀਡੀਓ ਦੇ ਰਾਹੀਂ ਦੇਖ ਚੁੱਕੇ। ਜਦੋਂ ਇਹ ਸਾਰਾ ਇੰਸਟਾਲ ਹੋ ਚੁੱਕਿਆ ਸਾਰਾ ਮਟੀਰੀਅਲ, ਜੋ ਉਹ ਸਾਹਮਣੇ ਰੱਖਦਾ ਜੀ, ਪਾਵੇ ਆਏ ਨੇ, ਜੋ ਕਿ ਪਿੱਲਰਸ ਦੁਬਈ ਪਿੱਲਰ ਕਹਿ ਦਿੰਦੇ ਆ, ਆਪਣੇ ਪੌੜੀਆਂ ਦੇ ਲਈ ਆਏ ਨੇ। ਇੱਥੇ ਸਾਰੇ ਦੇਖੋ ਝਰੋਖੇ ਇੰਸਟਾਲ ਹੋਣੇ ਨੇ। ਜਦੋਂ ਇੱਥੇ ਸਾਰਾ ਪ੍ਰੋਪਰ ਇੰਸਟਾਲ ਹੋ ਚੁੱਕਿਆ ਤਾਂ ਤੁਹਾਡੇ ਸਾਹਮਣੇ ਵੀਡੀਓ ਆਪਾਂ ਜ਼ਰੂਰ ਰੂਬਰੂ ਕਰਾਂਗੇ। ਤਦ ਤੱਕ ਥੋੜ੍ਹੀ ਤੁਹਾਨੂੰ ਵੇਟ ਕਰਨੀ ਪੈਣੀ ਆ, ਕਿਉਂਕਿ ਟਾਈਮ ਲੱਗਣਾ ਜੀ ਇਹ ਹਵੇਲੀ ਤਿਆਰ ਕਰਨ ਨੂੰ। ਆਪਾਂ ਤੁਹਾਨੂੰ ਉਦੋਂ ਤੱਕ ਕਿਸੇ ਨੈਕਸਟ ਪ੍ਰੋਜੈਕਟ ਨਾਲ ਮਿਲਦੇ ਹਾਂ। ਧੰਨਵਾਦ, ਸਤਿ ਸ਼੍ਰੀ ਅਕਾਲ ਜੀ। ਨੰਬਰ ਵੀਡੀਓ ਦੇ ਵਿੱਚ ਚੱਲ ਹੀ ਰਿਹਾ, ਇੰਸਟਾਗ੍ਰਾਮ 'ਤੇ ਜ਼ਰੂਰ ਸਾਨੂੰ ਫੋਲੋ ਕਰ ਲਓ, Bawa_pillar_store ਦੇ ਨਾਮ ਤੋਂ ਆਪਣੇ ਅਕਾਊਂਟ ਨੇ ਫੇਸਬੁੱਕ YouTube 'ਤੇ। ਨੰਬਰ ਹੈਗਾ ਜੀ 97819-95114। ਧੰਨਵਾਦ।